ਸੋ ਸਾਡੇ ਨਾਲ ਟੀਵੀ ਐਕਟਰ ਮੁਹੰਮਦ ਨਾਜ਼ਿਮ ਜੁੜ ਚੁੱਕੇ ਨੇ। ਨਾਜ਼ਿਮ, ਬਹੁਤ ਬਹੁਤ ਸਵਾਗਤ ਹੈ। ਅਹ ਜਿੱਦਾਂ ਅੱਜ ਸੁਬਾਹ ਹੀ ਬਹੁਤ ਮੰਦਭਾਗੀ ਖਬਰ ਆਈ ਹੈ ਪੰਜਾਬੀ ਇੰਡਸਟਰੀ ਵਾਸਤੇ ਕਿ ਅਹ ਮਸ਼ਹੂਰ ਗਾਇਕ Rajvir Jawanda ਨਹੀਂ ਰਹੇ, ਉਹ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਤਾਂ ਬਹੁਤ ਹੀ ਔਖੀ ਘੜੀ ਹੈ ਪੂਰੇ ਦੇਸ਼ ਵਾਸਤੇ, ਇੰਡਸਟਰੀ ਵਾਸਤੇ ਤੇ ਉਹਨਾਂ ਦੇ ਪਰਿਵਾਰ ਵਾਸਤੇ।
ਯਾਰ ਇਹ ਤਾਂ ਵੈਸੇ ਹੀ ਬਹੁਤ ਅਫਸੋਸ ਦੀ ਗੱਲ ਹੈ ਵੈਸੇ ਵੀ, ਹੈ ਨਾ, ਵੱਡਾ ਲੋਸ ਹੈ ਪੰਜਾਬੀ ਇੰਡਸਟਰੀ ਦਾ, ਕਿਉਂਕਿ ਇੱਕ ਯੰਗ ਸਿੰਗਰ ਇੰਨੀ ਛੇਤੀ ਉਮਰ 'ਚ ਚਲਾ ਗਿਆ। It's a big loss for industry, specially Punjabi. ਔਰ ਦੂਸਰਾ ਯੰਗ ਸੀਗਾ ਪੂਰਾ, ਹੈ ਨਾ, ਰੋਡ ਟ੍ਰਿਪ 'ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਜੋ ਹੌਸਪੀਟਲ 'ਚ ਗਿਆ ਉਹ, ਤਦ ਵੀ ਸਾਰੇ ਜਣਿਆਂ ਨੇ ਮਿਲ ਕੇ ਉਹਦੇ ਵਾਸਤੇ ਦੁਆ ਕੀਤੀ ਕਿ ਚਲੋ ਯਾਰ ਠੀਕ ਹੋ ਜਾਵੇ, ਬਟ ਜੋ ਉੱਪਰ ਵਾਲੇ ਲਿਖਿਆ ਹੁੰਦਾ ਉਹੀ ਹੁੰਦਾ। ਤੇ ਸਵੇਰੇ ਅੱਜ ਮੈंने ਵੀ ਪੜ੍ਹਿਆ ਹੁਣੀ ਜਾ ਕੇ, ਹੈ ਨਾ, ਨਿਊਜ਼ ਦੇ ਉੱਪਰ ਤੇ ਇੰਸਟਾ ਪਰ ਵੀ ਦੇਖਿਆ ਮੈंने, ਫੇਸਬੁੱਕ ਤੇ ਦੇਖਿਆ, ਉਹਦੀ ਪਿੱਛੇ ਤਾਂ ਪਤਾ ਲੱਗਿਆ ਕਿ ਹੀ is no more. ਸੋ ਅਫਸੋਸ ਹੈ ਹੀ ਹੈ, ਬਾਕੀ ਘਰਦਿਆਂ ਦਾ ਪੂਰੀ ਸ਼ਰਧਾਂਜਲੀ ਹੈ, ਪੂਰਾ ਪਿਆਰ ਹੈ ਨਾ।
ਸ਼ੌਕ ਤਾਂ ਹੋਣੇ ਚਾਹੀਦੇ ਨੇ ਇਨਸਾਨ ਦੀ ਜ਼ਿੰਦਗੀ ਵਿੱਚ। ਕਿਹਾ ਜਾ ਸਕਦਾ ਕਿ ਰਾਜਵੀਰ ਨੂੰ ਸ਼ੁਰੂ ਦੀ ਬਾਈਕ ਰਾਈਡਿੰਗ ਤੇ ਪੈਰਾਗਲਾਈਡਿੰਗ ਦਾ ਸ਼ੌਕ ਸੀਗਾ ਤੇ ਲੱਗਦਾ ਕਿ ਸ਼ੌਕ ਹੀ ਉਹਨਾਂ ਦੀ ਅਹ, ਜਿਹੜਾ ਹੈਗਾ ਉਹ ਮੌਤ ਦਾ ਕਾਰਨ ਬਣ ਗਿਆ।
ਹੂੰ ਯਾਰ ਕੁਛ ਕਹਿ ਨਹੀਂ ਸਕਦੇ, ਸ਼ੌਕ ਹੀ ਇਨਸਾਨ ਨੂੰ ਕਈ ਵਾਰ ਮਰਵਾ ਜਾਂਦਾ, ਬਟ ਇਹ ਕਹਿ ਨਹੀਂ ਸਕਦੇ ਆਪਾਂ, ਹੈ ਨਾ। ਬਟ ਹੁਣ ਤਾਂ ਲੋਸ ਹੋ ਗਿਆ ਬੰਦੇ ਦਾ ਕਾਫੀ, ਹੁਣ ਤਾਂ ਲੋਸ ਹੋਇਆ, ਉਹਦੀ ਬਹੁਤ ਬੜੀ ਭਰਵਾਈ ਹੈ। ਇਹੀ ਬਹੁਤ ਵੱਡੀ ਚੀਜ਼ ਹੈ ਕਿ ਬੰਦਾ ਚਲਾ ਗਿਆ ਜ਼ਿੰਦਗੀ 'ਚ ਆਪਣੀ, ਤੇ ਉਹਦੇ ਘਰਦਿਆਂ ਨੂੰ ਬਸ ਪੂਰਾ ਦੁਆਵਾਂ ਉਹਨਾਂ ਨਾਲ, ਹੈ ਨਾ। ਕਿ
ਨਾਜ਼ਿਮ, ਤੁਸੀਂ ਟੀਵੀ ਇੰਡਸਟਰੀ 'ਚ ਤਾਂ ਕੰਮ ਕਰ ਹੀ ਰਹੇ ਹੋ, ਪੰਜਾਬੀ ਇੰਡਸਟਰੀ 'ਚ ਵੀ ਤੁਸੀਂ, ਪੰਜਾਬੀ ਇੰਡਸਟਰੀ ਦਾ ਵੀ ਤੁਸੀਂ ਹੁਣ ਹਿੱਸਾ, ਕਦੇ ਮੁਲਾਕਾਤ ਹੋਈ ਹੋਵੇ ਤੁਹਾਡੀ Rajvir Jawanda ਨਾਲ?
ਨਹੀਂ, ਮੇਰੀ ਮੁਲਾਕਾਤ ਨਹੀਂ ਹੋਈ, ਮੈंने ਗਾਣੇ ਸੁਣੇ ਨੇ ਇੱਕ ਦੋ ਤੇ, ਸੋਹਣਾ ਗਾਉਂਦਾ ਸੀਗਾ ਨਾ, ਇਸ ਕਰਕੇ।
ਹੂੰ
ਤੇ ਕਾਫੀ ਉਹਦੇ ਚਹੇਤੇ ਬਹੁਤ ਸੀਗੇ, ਫੈਨ ਫੋਲੋਇੰਗ ਬਹੁਤ ਵਧੀਆ ਸੀ ਉਹਦੀ, ਤੇ I think ਸਾਰੇ ਉਹਨੂੰ ਪਿਆਰ ਵੀ ਬਹੁਤ ਕਰਦੇ ਸੀਗੇ, ਸਾਰੇ ਜਿੰਨੇ ਵੀ ਸਿੰਗਰ ਸੀਗੇ।
ਹੂੰ
ਮੈਂ ਦੇਖਿਆ ਜਿੰਨੀ ਵੀ ਉਹਦੀ ਇੰਟਰਵਿਊਜ਼ ਨੇ ਜਾਂ ਫਿਰ ਉਹਦੇ ਗਾਣੇ ਦੇਖੇ, ਸਾਰੇ ਮਿਲ ਕੇ ਉਹਦੇ ਕਮੈਂਟਸ ਵੀ ਕਰਦੇ ਸੀਗੇ ਉਹਦੇ ਗਾਣੇ ਪਰ, ਪੋਸਟ ਦੇ ਉੱਪਰ, ਹੈ ਨਾ, ਕਿ ਮੁੰਡਾ ਵਧੀਆ ਗਾ ਰਿਹਾ, ਕਰ ਰਿਹਾ।
ਤੇ ਜਿੱਦਾਂ ਜਦੋਂ ਜਾਣਾ ਸੀ ਟ੍ਰਿਪ ਤੇ Rajvir Jawanda ਨੇ, ਤਾਂ ਉਹਨਾਂ ਦੇ ਮਦਰ ਤੇ ਵਾਈਫ ਨੇ ਬਹੁਤ ਰੋਕਿਆ ਕਿ ਤੁਸੀਂ ਨਾ ਜਾਓ ਟ੍ਰਿਪ ਤੇ।
ਬਟ
ਕਈ ਵਾਰ ਫੈਮਿਲੀ ਨੂੰ ਉਹ ਵਾਈਬਸ ਆ ਰਹੀਆਂ ਹੁੰਦੀਆਂ ਨੇ ਕਿ ਕੁਝ ਸਹੀ ਨਹੀਂ ਹੋ ਰਿਹਾ। ਪਰ ਜਿੱਦਾਂ ਕਿਹਾ ਕਿ ਰਾਜਵੀਰ ਨੂੰ ਸ਼ੌਕ ਸੀ, ਪੈਸ਼ਨ ਸੀ ਕਿ ਮੈਂ ਉਹ ਵਲੋਗ ਵੀ ਬਣਾਉਂਦੇ ਸੀ ਲਗਾਤਾਰ, ਸੋਸ਼ਲ ਮੀਡੀਆ ਤੇ ਪਾਉਂਦੇ ਸੀ ਕਿ ਮੈਂ ਇੱਥੇ ਜਾ ਰਿਹਾ, ਤੇ ਉਹ ਚੀਜ਼ ਜੇ ਉਸ ਦਿਨ ਰੁਕ ਜਾਂਦੇ ਤਾਂ ਅੱਜ ਇਹ ਐਡਾ ਬੜਾ ਜਿਹੜਾ ਭਾਣਾ ਸੀ ਉਹ ਨਹੀਂ ਹੁੰਦਾ ਸੀ, ਉਹ ਨਹੀਂ ਵਰਤਣਾ ਸੀ।
ਹਾਂ ਯਾਰ, ਇਹ ਵੀ ਚੀਜ਼ ਇਹ ਵੀ ਹੈ, ਮਤਲਬ ਕਈ ਵਾਰ ਆਪਣੀ ਫੈਮਿਲੀ ਹੁੰਦੀ ਉਹਨਾਂ ਨੂੰ ਥੋੜ੍ਹਾ ਜਿਹਾ ਪਤਾ ਚੱਲ ਜਾਂਦਾ ਕਈ ਵਾਰ, ਹੈ ਨਾ, ਜਿਵੇਂ ਆਪਣੇ ਕਈ ਵਾਰ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਨਾ ਵੀ ਆਪਣੇ ਵੱਡੇ ਕਹਿੰਦੇ ਭਾਈ ਨਾ ਜਾਈਓ, ਨਾ ਕਰੀਓ ਇਹ ਕੰਮ, ਹੈ ਨਾ, ਸਾਨੂੰ ਸਹੀ ਲੱਗ ਰਿਹਾ ਕਿ ਆਪਾਂ ਨਹੀਂ ਕਰਦੇ।
ਹੂੰ ਹੂੰ ਹੂੰ
ਕਈ ਵਾਰ ਕਈ ਵਾਰ ਕਰ ਵੀ ਦਿੰਦੇ ਨੇ, ਨਹੀਂ ਵੀ ਕੁਛ ਹੁੰਦਾ, ਹੈ ਨਾ।
ਹੂੰ
ਬਟ ਹੁਣ ਤਾਂ ਇਹੀ ਕਹਿ ਸਕਦੇ ਵੀ ਰੱਬ ਉਹਨੂੰ ਜਿੱਥੇ ਵੀ ਜਾਵੇ, ਬਸ ਰੱਬ ਉਹਨੂੰ ਵਧੀਆ ਜਗ੍ਹਾ 'ਚ ਰੱਖੇ, ਹੈ ਨਾ।
ਹੂੰ ਪਹਿਲਾਂ ਆਪਾਂ ਜਸਵਿੰਦਰ ਭਿੱਲਾ ਜਸਵਿੰਦਰ ਭੱਲਾ ਤੇ ਚਰਨਜੀਤ ਅਹੂਜਾ ਵਰਗੇ ਹੀਰੇ ਖੋ ਚੁੱਕੇ ਹਾਂ, ਪਰ Rajvir Jawanda ਤਾਂ ਯੰਗ ਸੀਗਾ ਹਲੇ, ਮਹਿਜ ਪੈਂਤੀ ਸਾਲ ਉਮਰ ਸੀ ਉਹਨਾਂ ਉਹਨਾਂ ਦੀ ਉਹਨਾਂ ਨੂੰ।
ਪਰਮਾਤਮਾ ਨੂੰ ਹਾਂ, ਉਹ ਵੀ ਬਹੁਤ ਵੱਡਾ ਲੋਸ ਸੀਗਾ ਇੰਡਸਟਰੀ ਦਾ ਯਾਰ। ਹਾਂ, ਬਹੁਤ ਉਹੀ ਤਾਂ ਕਹਿ ਰਹੇ ਵੀ ਘਰਦਿਆਂ ਨੂੰ ਬਹੁਤ ਤਕਲੀਫ ਹੋਈ ਹੋਈ ਹੈ। ਮੈਨੂੰ ਪਤਾ ਹੈ ਕਿ ਇਸ ਚੀਜ਼ ਦੇ ਵਿੱਚ ਆਪਾਂ ਕੁਛ ਕਹਿ ਨਹੀਂ ਸਕਦੇ, ਕੁਛ ਬੋਲ ਨਹੀਂ ਸਕਦੇ, ਬਟ ਫਿਰ ਵੀ ਬਸ ਇਹ ਤਾਂ ਹੁਣ ਸਬਰ ਦੀ ਗੱਲ ਹੈ, ਸਿਰਫ ਸਬਰ ਹੀ ਹੈ ਇਨਸਾਨ ਨੂੰ ਜਿਹੜਾ ਇਹ ਥੋੜ੍ਹਾ ਅੱਗੇ ਲੈ ਕੇ ਜਾਂਦਾ ਜਦੋਂ ਕਿਸੇ ਦਾ ਲੋਸ ਹੁੰਦਾ ਜ਼ਿੰਦਗੀ ਦੇ ਵਿੱਚ ਕੋਈ ਆਪਣੇ ਦਾ।
ਤੇ ਹਾਂ, ਜਿਹੜਾ ਇਹੋ ਜਿਹਾ ਲੋਸ ਜਿਹੜਾ ਜ਼ਿੰਦਗੀ ਭਰ ਦਾ ਘਾਟਾ ਪੂਰਾ ਨਹੀਂ ਹੋ ਸਕਦਾ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਪਰਿਵਾਰ ਲਈ ਤਾਂ ਬਹੁਤ ਹੀ ਔਖਾ ਸਮਾਂ ਉਹਨਾਂ ਦੀ ਵਾਈਫ ਵਾਸਤੇ।
ਪਰਿਵਾਰ ਪਰਿਵਾਰ ਲਈ ਤਾਂ ਕੋਈ ਪਰਿਵਾਰ ਤਾਂ ਕੋਈ
ਦੋ ਛੋਟੇ ਬੱਚੇ ਵੀ ਨੇ ਉਹਨਾਂ ਦੇ, ਇੱਕ ਤਿੰਨ ਸਾਲ ਦਾ ਇੱਕ ਬੇਟਾ ਬੇਟਾ ਤਿੰਨ ਸਾਲ ਦਾ, ਬੇਟੀ ਬਾਰਾਂ ਸਾਲ ਦੀ ਹੈ।
ਲਈ ਹੈ। ਹੂੰ ਬਸ ਯਾਰ ਰੱਬ ਨੂੰ ਜੋ ਮਨਜ਼ੂਰ ਸੀਗਾ ਰੱਬ ਨੇ ਉਹੀ ਕੀਤਾ, ਕਿਉਂਕਿ ਕਿੰਨੇ ਦਿਨਾਂ ਤੋਂ ਹਸਪੀਟਲ ਵੀ ਸੀਗਾ, ਨਹੀਂ ਉਹਦੀ ਰਿਕਵਰੀ ਹੋਈ।
ਗਿਆਰਾਂ ਦਿਨ ਦੀ ਜੰਗ ਲੜ ਰਹੀ ਸੀ ਉਹ, ਬਿਲਕੁਲ ਵੈਂਟੀਲੇਟਰ ਤੇ।
ਹੂੰ ਬਸ ਇਹੀ ਹੈ ਕਿ ਯਾਰ ਬਸ ਉਹਦੇ ਘਰਦਿਆਂ ਨਾਲ ਹੈ ਨਾ ਥੋੜ੍ਹਾ ਰੱਬ ਉਹਨੂੰ ਸਬਰ ਦੇਵੇ ਹੈ ਨਾ, ਘਰਦਿਆਂ ਨੂੰ, ਸਪੈਸ਼ਲੀ ਉਹਦੀ ਵਾਈਫ ਨੂੰ ਤੇ ਉਹਦੀ ਮਦਰ ਨੂੰ, ਪੇਰੈਂਟਸ ਨੂੰ ਹੈ ਨਾ, ਬੱਚਿਆਂ ਨੂੰ।
ਹੂੰ
ਚਲੋ ਬੱਚੇ ਨਾਲੇ ਛੋਟੇ ਨੇ, ਮਤਲਬ ਉਹਨਾਂ ਨੂੰ ਸਬਰ ਦੇਵੇ, ਸਬਰ 'ਚ ਹੀ ਹੈ ਬਸ, ਹੁਣ ਤਾਂ ਸਬਰ ਹੀ ਕਰਵਾ ਸਕਦਾ ਹੈ ਬਸ। ਇਸ ਕੋਈ ਚੀਜ਼ ਕਿੰਨਾ ਵੀ ਕੋਈ ਕੁਛ ਕਹਿ, ਮੈਂ ਖੁਦ ਵੀ ਸੋਚ ਰਿਹਾ ਵੀ ਮੈਂ ਕੀ ਬੋਲਾਂ, ਮੇਰੇ ਕੋਲ ਖੁਦ ਵੀ ਸ਼ਬਦ ਨਹੀਂ ਹੈਗੇ ਕਿ ਮੈਂ ਕੀ ਬੋਲਾਂ ਉਹਦੇ ਬਾਰੇ।
ਹੂੰ
ਬਟ ਬਹੁਤ ਵਧੀਆ, ਬਹੁਤ ਯੰਗ the, is a very good looking guy ਹੈ ਨਾ, ਸਰਦਾਰ ਸੀਗਾ ਪ੍ਰੋਪਰ, ਲੱਗਦਾ ਸੀ ਵੀ ਬੰਦਾ ਪੱਗ ਰੱਖੀ ਹੋਈ ਸੀ, ਸੋਹਣਾ ਲੱਗਦਾ ਸੀਗਾ ਹੈ ਨਾ, ਹਾਈਟ ਵੀ ਸੀਗੀ, ਸਮਾਰਟ ਸੀ।
ਬਿਲਕੁਲ। ਹੂੰ ਹੂੰ ਬਿਲਕੁਲ। ਪਰਸਨੈਲਿਟੀ ਸੀ Rajvir Jawanda ਦੀ, ਜਿਹਦਾ ਨੌ ਸਾਲ ਪੁਲਿਸ, ਪੰਜਾਬ ਪੁਲਿਸ 'ਚ ਵੀ ਕੰਮ ਕਰ ਚੁੱਕੇ ਨੇ, ਤਾਂ ਉਹ ਪਰਸਨੈਲਿਟੀ, ਫਿਟਨੈਸ ਉਹਨਾਂ ਦੀ ਸਕਰੀਨ ਤੇ ਨਜ਼ਰ ਆਉਂਦੀ ਸੀ।
ਹੂੰ ਉਹ ਲੱਗਦਾ ਵੀ ਸੀਗਾ, ਮਤਲਬ ਇੱਕ ਉਹਨਾਂ ਬੰਦੇ ਦਾ ਔਰਾ ਤੋਂ ਪਤਾ ਚੱਲਦਾ ਬੰਦਾ ਕਾਫੀ ਔਰਾ ਸੀਗਾ, ਤੇ ਫੈਨ ਫੋਲੋਇੰਗ ਵੀ ਸੀਗੀ।
ਹੂੰ
ਤੇ ਬਾਕੀ ਯਾਰ ਹੁਣ ਤਾਂ ਬਸ ਘਰਦਿਆਂ ਨੂੰ ਰੱਬ ਸਬਰ ਦੇਵੇ, ਪਰਮਾਤਮਾ ਘਰਦਿਆਂ ਨੂੰ ਸਬਰ ਦੇਵੇ।
ਬਿਲਕੁਲ।
ਬਾਕੀ ਸਾਰੇ ਉਹਦੇ ਮਿਲ ਕੇ ਦੁਆ ਕਰਨ ਕਿ ਜਿੱਥੇ ਵੀ ਜਾਵੇ ਉਹ, ਜਿਹੜੀ ਜਗ੍ਹਾ ਉਹ ਗਿਆ ਬਸ ਰੱਬ ਉਹਨੂੰ ਸਹੀ ਜਗ੍ਹਾ ਰੱਖੇ ਹੈ ਨਾ।
ਤਾਂ ਬਹੁਤ ਬਹੁਤ ਧੰਨਵਾਦ ਨਾਜ਼ਿਮ ਸਾਡੇ ਨਾਲ ਜੁੜਨ ਲਈ।
ਹੂੰ।